ਇਹ ਖਬਰ
ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ, ਕੁਛ ਫਰਕ ਹੈ।
ਹਾਂਜੀ, ਠੀਕ ਹੋ। ਕੁਛ ਫਰਕ ਹੈ, ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ, ਇੱਕ ਬੇਨਤੀ ਹੈ ਜੀ ਸਾਡੀ, ਮੀਂਹ ਕਣੀ ਚ ਧੁੱਪ ਚ ਬਹੁਤ ਹੈ ਜੀ, ਬਹੁਤ ਧੁੱਪ ਹਾਂ, ਇੰਨਾ ਜ਼ਰੂਰਤ ਹੈ
ਠੀਕ ਹੈ। ਹਾਂ, ਧੁੱਪ ਬਹੁਤ ਹੈ। ਹਾਂ, ਧੁੱਪ ਬਹੁਤ ਹੈ। ਸ਼ੈੱਡ ਪਾ ਕੇ ਦੇਣਾ। ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਸ਼ੈੱਡ ਜੀ, ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਹਾਂ, ਸੁਣ ਲਓ ਪਹਿਲਾਂ।
ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਸਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋ ਗਏ? ਹਾਂ, ਇੱਧਰ ਵੀ ਦੇ ਦੇ ਸਿੰਦਰ, ਇੱਧਰ ਵੀ ਦੇ ਸਿੰਦਰ ਪੈਸੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ।
ਜਿਉਂਦੇ ਰਹੋ ਮਹਾਰਾਜ, ਜਿਉਂਦੇ।
ਆਹ ਬੋਰਡ ਜੇ ਤਾਂ ਲਵਾਤੇ, ਕੋਈ ਫਰਕ ਪਿਆ?
ਹਾਂਜੀ ਹਾਂ, ਬਹੁਤ ਜੀ।
ਫਰਕ ਹੈ, ਰੁਕਦੇ ਆ ਹੁਣ ਲੋਕ?
ਹਾਂ, ਖੜ ਜਾਂਦੀਆਂ ਰੱਖਦੇ ਆ, ਜਿਉਂਦੇ ਰਹੋ, ਭਗਵਾਨ ਤੁਹਾਨੂੰ ਵੱਡੀਆਂ ਵੱਡੀਆਂ ਉਮਰਾਂ ਦੇ।
ਅੱਛਾ, ਚਲੋ। ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਚਲੋ ਕੋਈ ਨੀ ਬਾਪੂ ਜੀ, ਤੁਸੀਂ ਮਿਹਨਤ ਕਰਦੇ ਹੋ।
ਭਗਵਾਨ ਮਾਤਾ ਨੂੰ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇ।
ਕੋਈ
ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਇਹ ਉਧਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਨਾਨੇ ਸਾਡੇ।
ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ, ਕੁਛ ਫਰਕ ਹੈ।
ਹਾਂਜੀ, ਠੀਕ ਹੋ। ਕੁਛ ਫਰਕ ਹੈ, ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ, ਕੋਈ ਨਹੀਂ, ਪੈ ਜਾਊਗਾ ਫਰਕ। ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂਜੀ
ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ, ਇੱਕ ਬੇਨਤੀ ਹੈ ਜੀ ਸਾਡੀ ਹੋਰ, ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦੋਈ ਪਾਸੇ।
ਠੀਕ ਹੈ। ਸ਼ੈੱਡ ਪਾ ਕੇ ਦਈਏ, ਲੈ ਕਰਨਾ ਹੋਰ ਡਿਮਾਂਡ ਆ ਗਈ।
ਹਾਂਜੀ,
ਠੀਕ ਹੈ। ਹਾਂ, ਧੁੱਪ ਬਹੁਤ ਹੈ।
ਮੀਂਹ ਕਣੀ ਚ ਧੁੱਪ ਚ ਬਹੁਤ ਹੈ ਜੀ, ਬਹੁਤ ਧੁੱਪ ਹਾਂ, ਇੰਨਾ ਜ਼ਰੂਰਤ ਹੈ
ਹਾਂ, ਧੁੱਪ ਬਹੁਤ ਹੈ। ਸ਼ੈੱਡ ਪਾ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਸ਼ੈੱਡ ਜੀ, ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਹਾਂ, ਸੁਣ ਲਓ ਪਹਿਲਾਂ।
ਠੀਕ ਹੈ।
ਇੱਕ
ਇਹ ਸ਼ੈੱਡ ਵਾਲਾ ਮੇਨ ਤੇ ਉਹ ਠੀਕ ਹੈ।
ਪਾਸੇ ਬਣਾ ਦਿਓ ਜੀ, ਇੱਕ ਉੱਧਰ।
ਤੇ ਚਲੋ ਠੀਕ ਹੈ, ਆਪਣੇ ਹਾਂ, ਆ ਜਾਓ, ਆ ਜਾਓ। ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ। ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ।
ਗੁਰਪ੍ਰੀਤ, ਉਹਨਾਂ ਦੂਸਰੇ ਬਜ਼ੁਰਗ ਨੂੰ ਵੀ ਦਿਓ।
ਗੁਰਪ੍ਰੀਤ।
ਗੁਰਪ੍ਰੀਤ, ਫੜੋ ਉਹਨਾਂ ਨੂੰ ਸਾਈਕਲ ਤੇ।
ਇਹ ਥੋੜੇ ਜਿਹੇ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹਨਾ। ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ। ਹਾਂ, ਇਹ
ਔਨ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਹਾਂ, ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ।
ਹਜੇ ਹਜੇ ਖਿੱਚ ਕੇ ਅੱਗੇ ਕਰ ਦੋ।
ਠੀਕ ਹੈ ਜੀ, ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ
ਕਰਕੇ ਤੇ ਪਿੱਛੇ
ਇਹ ਸਿਖਾ ਦੇਣਾ ਤੁਸੀਂ। ਹਾਂ, ਸਿਖਾ ਦੇਣਾ।
ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਹੈ, ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ।
ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ।
ਚੰਗਾ।
ਠੀਕ ਹੈ, ਇਹਦੇ ਪਿੱਛੇ ਆਪਦੇ ਮਰੂੰਡੇ ਰੱਖ ਲਿਆ ਕਰਿਓ। ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਓਕੇ, ਠੀਕ, ਓਕੇ ਜੀ।
ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਹੀ ਜਿਵੇਂ।
ਮਰੂੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਕੁਛ
ਫਲਾਈਓਵਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ।
ਅੱਛਾ।
ਤਾਂ ਬੋਰਡ ਇੱਥੇ ਲਵਾਈ, ਰੁਕਦੇ ਅੱਗੇ ਆ ਜੀ। ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਹਾਂ, ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਆ, ਜਿਹੜੀ ਬੱਸ ਇੱਥੇ ਰੁਕੇ, ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਹਾਂਜੀ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਕੈਂਪ ਲਗਵਾਉਣ ਲੱਗੇ ਆ।
ਅੱਛਾ।
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ।
5 ਤਰੀਕ ਨੂੰ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਮੈਮ।
ਅੱਛਾ।
ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ।
ਠੀਕ। ਹਾਂ।
ਫਿਰ ਕੈਂਪ ਲਗਵਾ
ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ। ਕੋਈ ਨਹੀਂ, ਹੋਰ ਰੁਕਣਾ। ਠੀਕ ਹੈ ਜੀ, ਠੀਕ ਹੈ, ਠੀਕ।
ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਕੋਈ 50 55 ਸਾਲ।
ਕਰਨ ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਦੇ ਦੋ, ਆਧਾਰ ਕਾਰਡ ਦੇ ਦਿਓ।
ਸਾਲ ਦੀ ਹੈ ਜੀ।
ਕਹਿੰਦੇ ਕਿ ਤੁਸੀਂ 58 ਸਾਲ ਤੇ 65 ਸਾਲ ਰੱਖੀ ਹੋਈ ਹੈ, 50 ਸਾਲ।
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ।
ਤਕਰੀਬਨ ਲੱਗੀ ਹੋਈ ਸਭ।
ਲੱਗੀ ਹੋਈ ਨਹੀਂ, ਇਹਨਾਂ ਦੀ ਨਹੀਂ ਲੱਗੀ। ਹਾਂ। ਅੱਛਾ ਅੱਛਾ, ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ। ਠੀਕ ਹੈ ਜੀ, ਠੀਕ।
60 ਸਾਲ ਤੋਂ ਘੱਟ ਆ।
ਕਰਵਾ ਦਿੰਦੇ ਬਾਪੂ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਸਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋਗੇ? ਹਾਂ, ਇੱਧਰ ਵੀ ਦੇ ਦੇ ਸਿੰਦਰ, ਇੱਧਰ ਵੀ ਦੇ ਸਿੰਦਰ ਪੈਸੇ।
ਸਾਰੇ ਇਕੱਠੇ ਦੇ
ਦੇ ਦੇ ਸਿੰਦਰ, ਇਕੱਠੇ ਦੇ ਦੇ। ਠੀਕ ਹੈ ਜੀ, ਧੰਨਵਾਦ।
ਦੇ ਦਿਓਗੇ ਜੀ, 200 ਦੇ ਦਿਓ।
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ।
ਆ ਦੋਵਾਂ ਦੇ 200 ਹੋ ਗਏ, 603 ਹੋ ਗਏ, 4।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਹੋ ਗਏ ਜੀ? ਸਾਰੇ ਇਕੱਠੇ
ਦੇ ਦੇ, ਸਾਰਿਆਂ ਨੂੰ ਦੇ ਦੇ। ਵਧੀਆ ਹੋ ਗਿਆ ਕੰਮ।